ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ ਚੈਨਲ ਦੇ ਸਰੋਤਿਆਂ ਨੂੰ ਅੱਜ ਪੰਜਵੇਂ ਨਰਾਤੇ ਦੀਆਂ ਸ਼ੁਭਕਾਮਨਾਵਾਂ। ਅੱਜ ਪੰਜਵੇਂ ਮਾਤਾ ਜੀ ਦਾ ਜਿਹੜਾ ਨਰਾਤਾ ਸ਼ੁਰੂ ਹੋ ਗਿਆ, ਅਸੀਂ ਗੱਲਬਾਤ ਕਰਦੇ ਹਾਂ ਪੰਡਤ ਜੀ ਨਾਲ, ਉਹਨਾਂ ਦਾ ਕੀ ਕਹਿਣਾ ਅੱਜ ਦੇ ਨਰਾਤੇ ਬਾਰੇ। ਪੰਡਤ ਜੀ, ਸਤਿ ਸ਼੍ਰੀ ਅਕਾਲ। ਅਹ ਪੰਡਤ ਜੀ, ਅੱਜ ਨਰਾਤੇ ਚੱਲ ਰਹੇ, ਪੰਜਵਾਂ ਨਰਾਤਾ ਹੋ ਗਿਆ, ਤੁਹਾਡੇ ਕਹਿਣ ਮੁਤਾਬਕ ਇਹਨਾਂ ਮਾਤਾ ਜੀ ਦਾ ਕੀ ਮਹੱਤਤਾ ਹੈ ਤੇ ਲੋਕਾਂ ਨੂੰ ਕੀ ਕੀ ਸੰਦੇਸ਼ ਦਿਓਗੇ?
ਜੈ ਸ਼੍ਰੀ ਰਾਮ। ਅੱਜ ਜੋ ਹੈ ਪੰਜਵਾਂ ਨਵਰਾਤਰਾ ਹੈ, ਪੰਚਮ ਸਕੰਦ ਮਾਤੇ ਤੇ ਸਕੰਦ ਮਾਤਾ ਦਾ ਅੱਜ ਪੂਜਾ ਹੋ ਰਹੀ ਹੈ ਔਰ ਬੜੇ ਹੀ ਚਾਵਾਂ ਦੇ ਨਾਲ ਪੂਰਨ ਰੂਪ ਦੇ ਵਿੱਚ ਲੋਕ ਆ ਕਰਕੇ ਸ਼ਰਧਾ ਦੇ ਨਾਲ, ਵਿਸ਼ਵਾਸ ਦੇ ਨਾਲ ਮਾਤਾ ਦਾ ਆਸ਼ੀਰਵਾਦ ਲੈ ਰਹੇ ਨੇ। ਔਰ ਨਵਰਾਤਰਿਆਂ ਦੇ ਵਿੱਚ ਪੂਰੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਭਗਤੀ ਦੀ ਕਿਰਪਾ ਦੇ ਨਾਲ ਪੂਰੇ ਧਰਤੀ ਦੇ ਉੱਪਰ ਹੀ ਪੋਜ਼ੀਟਿਵਿਟੀ ਹੁੰਦੀ ਹੈ। ਔਰ ਉਸ ਦੇ ਨਾਲ ਕਿਆ ਹੁੰਦਾ ਹੈ ਵੀ ਜਿਹੜੇ ਭਗਤ ਆ ਕਰਕੇ ਮਾਤਾ ਜੀ ਦੇ ਚਰਨਾਂ ਦੇ ਵਿੱਚ ਆਸ਼ੀਰਵਾਦ ਲੈਂਦੇ ਨੇ, ਉਹਨਾਂ ਦੇ ਸਾਰੇ ਕਾਰਜ, ਸਾਰੇ ਮਨੋਰਥ ਭਗਤੀ ਮਹਾਮਾਇਆ ਪਰਿਪੂਰਨ ਕਰਦੀ ਹੈ। ਤੋ ਇਸ ਕਰਕੇ ਅੱਜ ਦੇ ਦਿਨ ਜੋ ਵੀ ਭਗਵਾਨ ਭਗਵਤੀ ਮਹਾਮਾਇਆ ਦੇ ਚਰਨਾਂ 'ਤੇ ਜਾ ਕਰਕੇ ਪੂਜਾ ਕਰਨਗੇ, ਉਹਨਾਂ ਦੇ ਮਾਤਾ ਸਾਰੇ ਕਾਰਜ ਸਿੱਧ ਕਰੇਗੀ ਔਰ ਬੜੇ ਹੀ ਸਾਰੇ ਕਾਰਿਆਂ ਦੇ ਨਾਲ ਭਗਵਤੀ ਮਹਾਮਾਇਆ ਉਹਨਾਂ ਦੇ ਅੰਨ ਧਨ ਦੇ ਭੰਡਾਰੇ ਭਰਪੂਰ ਕਰੇਗੀ। ਦੇਖੋ, ਮਾਤਾ ਦੇ ਬਾਰੇ ਤਾਂ ਆਪਣੇ ਆਦਿ ਸਮੇਂ ਤੋਂ ਚੱਲਿਆ ਆ ਰਿਹਾ ਹੈ ਵੀ ਜਿਸ ਨੇ ਵੀ ਮਾਤਾ ਦੀ ਪੂਜਾ, ਰਿਸ਼ੀ ਮੁਨੀ ਮਹਾਤਮਾ ਪੀਰ ਪੈਗੰਬਰਾਂ ਨੇ ਜਿੰਨੇ ਵੀ ਹੋਏ ਹੈ, ਸ਼ਕਤੀ ਤੋਂ ਬਿਨਾਂ ਅੱਜ ਤੱਕ ਕੋਈ ਕਾਰਜ ਸਿੱਧ ਨਹੀਂ ਹੋਇਆ। ਤੋ ਸ਼ਕਤੀ ਕਿੱਥੋਂ ਮਿਲਦੀ ਹੈ? ਸ਼ਕਤੀ ਮਾਤਾ ਤੋਂ ਹੀ ਮਿਲਦੀ ਹੈ। ਤੋ ਇਸ ਕਰਕੇ ਮਾਤਾ ਨੂੰ ਆਸਰੇ ਲੈ ਕਰਕੇ ਸਾਰੇ ਭਗਤਾਂ ਨੇ ਕਾਰਜ ਕੀਤੇ ਹੈ ਔਰ ਜਿਸ ਨੇ ਵੀ ਮਾਤਾ ਦਾ ਸ਼ਕਤੀ ਦਾ ਆਸਰੇ ਲੈਤਾ ਹੈ, ਉਹਦੇ ਹਰੇਕ ਦੇ ਕਾਰਜ ਸਿੱਧ ਹੋਏ ਨੇ। ਔਰ ਅੱਜ ਜੋ ਕਲਯੁਗ ਦਾ ਸਮਾਂ ਚੱਲ ਰਿਹਾ ਹੈ ਔਰ ਉਸ ਦੇ ਵਿੱਚ ਵੈਸਟਰਨ ਕਲਚਰ ਦਾ ਪ੍ਰਭਾਵ ਵੱਧਦਾ ਚਲਿਆ ਜਾ ਰਿਹਾ ਹੈ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਨੂੰ, ਸਾਰੇ ਮਾਤਾ ਪਿਤਾ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਜੋੜੋ, ਆਪਣੇ ਇਸ਼ਟ ਦੇਵਤਾ ਦੇ ਨਾਲ ਜੋੜੋ, ਇਹਨਾਂ ਬਾਰੇ ਇਹਨਾਂ ਨੂੰ ਧਿਆਨ ਗਿਆਨ ਕਰਵਾਓ, ਕਿਉਂਕਿ ਸਨਾਤਨ ਸਨਾਤਨ ਦਾ ਭਾਵ ਹੈ ਪ੍ਰਾਚੀਨਤਾ, ਸਭ ਤੋਂ ਪ੍ਰਾਚੀਨ ਧਰਮ ਹੈ ਸਾਡਾ। ਤੋ ਇਸ ਕਰਕੇ ਆਓ, ਜਦੋਂ ਅਸੀਂ ਇੱਥੇ ਆਉਣੇ ਹਾਂ, ਮੰਦਰ ਦੇ ਵਿੱਚ ਆਉਣੇ ਹਾਂ, ਜਿਵੇਂ ਆਪਾਂ ਕਿਸੇ ਟਾਵਰ ਦੇ ਪਾਸ ਆ ਜਾਂਦੇ, ਆਪਣੇ ਮੋਬਾਇਲ ਦੇ ਸਿਗਨਲ ਵੱਧ ਜਾਂਦੇ ਹੈ, ਇਸੇ ਤਰ੍ਹਾਂ ਮੰਦਰ ਜੋ ਹੈ ਇੱਕ ਟਾਵਰ ਹੈ ਜਿੱਥੇ ਪੋਜ਼ੀਟਿਵਿਟੀ ਜ਼ਿਆਦਾ ਹੈ। ਔਰ ਜਦੋਂ ਅਸੀਂ ਇੱਥੇ ਆ ਕਰਕੇ ਭਗਤੀ ਮਹਾਮਾਇਆ ਦੇ ਚਰਨਾਂ 'ਚ ਨਤਮਸਤਕ ਹੁੰਦੇ ਹਾਂ ਔਰ ਸਾਡੇ ਉੱਪਰ ਕਿਰਪਾ ਹੁੰਦੀ ਹੈ, ਪੋਜ਼ੀਟਿਵਿਟੀ ਪੈਦਾ ਹੁੰਦੀ ਹੈ ਔਰ ਸਾਡੇ ਵਿਚਾਰ ਬਦਲ ਜਾਂਦੇ ਹੈ ਔਰ ਸਾਡਾ ਜੀਵਨ ਬਦਲ ਜਾਂਦਾ ਹੈ।
ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ ਵੱਲੋਂ ਅੱਜ ਸਾਰਿਆਂ ਨੂੰ, ਜਿੰਨੇ ਵੀ ਲੋਕ ਧਰਮ ਦੇ ਦੇ ਆਸਥਾ ਰੱਖਦੇ ਨੇ, ਉਹਨਾਂ ਨੂੰ ਅੱਜ ਪੰਜਵੇਂ ਨਰਾਤੇ ਦੀਆਂ ਸ਼ੁਭ ਕਾਮਨਾਵਾਂ। ਕੈਮਰਾਮੈਨ ਪਵਨ ਦੇ ਨਾਲ ਭੁਪਿੰਦਰ ਸਿੰਘ ਦੀ ਖਾਸ ਰਿਪੋਰਟ, ਪੰਜਾਬ ਮਾਨਸਾ।